ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਗੌਸਿਪ ਲਵਰਸ ਅਤੇ ਫਿਲਮ ਪ੍ਰੇਮੀਆਂ ਦਾ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ। ਮੈਂ ਤੁਹਾਡੀ ਹੋਸਟ ਮੁਸਕਾਨ। ਅੱਜ ਦੀ ਮਨੋਰੰਜਨ ਥਾਲੀ ਤਾਜ਼ਾ, ਗਰਮ ਅਤੇ ਮਸਾਲੇਦਾਰ ਖਬਰਾਂ ਦੇ ਨਾਲ ਭਰੀ ਹੋਈ ਹੈ। ਤਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਐਕਟਰੈਸ ਦਿਸ਼ਾ ਪਾਟਨੀ ਦੀ ਭੈਣ ਬਣੀ ਅਸਲੀ ਹੀਰੋਇਨ, ਫਿਰ ਗੱਲ ਕਰਾਂਗੇ ਡਾਇਰੈਕਟਰ ਦਾ ਮੂੰਹ ਕਾਲਾ ਕਰਨ ਵਾਲੇ ਨੂੰ ਮਿਲੇਗਾ ਇੱਕ ਲੱਖ ਰੁਪਏ ਦਾ ਇਨਾਮ, ਤੇ ਐਪੀਸੋਡ ਦੇ ਅਖੀਰ ਦੇ ਵਿੱਚ ਗੱਲ ਕਰਾਂਗੇ ਦੋ ਕੌੜੀ ਦਾ ਇਨਸਾਨ ਕਹਿ ਕੇ ਭੜਕੀ ਐਕਟਰੈਸ ਹਿਮਾਂਸ਼ੀ ਖੁਰਾਨਾ। ਬਾਲੀਵੁੱਡ ਦੇ ਵਿੱਚ ਸਟਾਰਸ ਤਾਂ ਬਹੁਤ ਸਾਰੇ ਨੇ, ਪਰ ਅੱਜ ਅਸੀਂ ਇੱਕ ਅਸਲ ਹੀਰੋਇਨ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਸੋਸ਼ਲ ਮੀਡੀਆ ਦੇ ਉੱਤੇ ਦਿਲ ਜਿੱਤ ਲਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਦਿਸ਼ਾ ਪਾਟਨੀ ਦੀ ਭੈਣ ਖੁਸ਼ਬੂ ਪਾਟਨੀ ਦੀ, ਜੋ ਭਾਵੇਂ ਇੱਕ ਰਿਟਾਇਰਡ ਮੇਜਰ ਹੈ, ਪਰ ਉਹਨਾਂ ਦੀ ਬਹਾਦਰੀ ਅਤੇ ਇਨਸਾਨੀਅਤ ਨੇ ਹੁਣ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਸੁਪਰਸਟਾਰ ਬਣਾ ਦਿੱਤਾ ਹੈ। ਦਰਅਸਲ ਹੋਇਆ ਇੰਜ ਕਿ ਇੱਕ ਸਵੇਰ ਖੁਸ਼ਬੂ ਨੇ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣੀ। ਜਦੋਂ ਉਹਨਾਂ ਨੂੰ ਕੁਝ ਵੀ ਦਿਖਾਈ ਨਹੀਂ ਦਿੱਤਾ ਤਾਂ ਉਹਨਾਂ ਨੇ ਆਪਣੀਆਂ ਫੌਜੀ ਨਜ਼ਰਾਂ ਘੁਮਾਈਆਂ ਅਤੇ ਨੇੜਲੇ ਖੰਡਰਾਂ ਦੇ ਵੱਲੋਂ ਤੁਰ ਪਈ, ਜਿੱਥੇ ਇੱਕ ਅੱਠ ਮਹੀਨੇ ਦੀ ਮਾਸੂਮ ਬੱਚੀ ਜ਼ਖਮੀ ਹਾਲਤ ਦੇ ਵਿੱਚ ਪਈ ਹੋਈ ਸੀ। ਦਰਅਸਲ ਖੁਸ਼ਬੂ ਨੇ ਨਾ ਸਿਰਫ ਬੱਚੀ ਨੂੰ ਬਚਾਇਆ, ਸਗੋਂ ਉਸ ਦੀ ਮਾਂ ਦੇ ਨਾਲ ਉਸ ਨੂੰ ਮਿਲਵਾਇਆ ਵੀ। ਅਜਿਹਾ ਲੱਗ ਰਿਹਾ ਸੀ ਕਿ ਸੋਸ਼ਲ ਮੀਡੀਆ ਦੇ ਉੱਤੇ ਤਾਂ ਤਾਰੀਫਾਂ ਦਾ ਮੀਂਹ ਵਰ ਰਿਹਾ ਹੋਵੇ। ਐਕਟਰੈਸ ਭੂਮੀ ਨੇ ਵੀ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਦਿਲ ਭੇਜਿਆ ਤੇ ਦਿਸ਼ਾ ਪਾਟਨੀ ਨੇ ਖੁਦ ਕਿਹਾ ਕਿ ਤੁਸੀਂ ਸੱਚਮੁੱਚ ਇੱਕ ਰੀਅਲ ਹੀਰੋ ਹੋ। ਬਾਲੀਵੁੱਡ ਦੇ ਵਿੱਚ ਕੁਝ ਚਿਹਰੇ ਰੋਲ ਨਿਭਾਉਂਦੇ ਨੇ, ਪਰ ਕੁਝ ਲੋਕ ਰੀਅਲ ਜ਼ਿੰਦਗੀ ਦੇ ਵਿੱਚ ਹੀਰੋ ਬਣ ਜਾਂਦੇ ਨੇ। ਹੁਣ ਆਓ ਇੱਕ ਅਜਿਹੀ ਖਬਰ ਤੇ ਆਉਂਦੇ ਹਾਂ ਜਿਸ ਨੇ ਸੋਸ਼ਲ ਮੀਡੀਆ ਤੋਂ ਲੈ ਕੇ ਸੜਕਾਂ ਤੱਕ ਹਲਚਲ ਮਚਾ ਦਿੱਤੀ ਆ। ਬਾਲੀਵੁੱਡ ਦੇ ਡਾਇਰੈਕਟਰ ਅਨੁਰਾਗ ਕਸ਼ਯਪ ਇਨ੍ਹੀਂ ਦਿਨੀ ਆਪਣੀ ਕਿਸੇ ਫਿਲਮ ਲਈ ਨਹੀਂ, ਸਗੋਂ ਉਹ ਆਪਣੇ ਇੱਕ ਬਿਆਨ ਕਾਰਨ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਦੱਸ ਦਈਏ ਕਿ ਇੱਕ ਬਿਆਨ ਇੰਨਾ ਜ਼ਿਆਦਾ ਭਾਰੂ ਹੋ ਗਿਆ ਕਿ ਹੁਣ ਉਹਨਾਂ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਦਰਅਸਲ ਬ੍ਰਾਹਮਣ ਸਮਾਜ ਦੇ ਨਾਲ ਜੁੜੀਆਂ ਭਾਵਨਾਵਾਂ ਤੇ ਕਥਿਤ ਇਤਰਾਜ਼ਯੋਗ ਟਿੱਪਣੀ ਕਰਨਾ ਅਨੁਰਾਗ ਕਸ਼ਯਪ ਨੂੰ ਇੰਨਾ ਮਹਿੰਗਾ ਪੈ ਗਿਆ ਕਿ ਬ੍ਰਾਹਮਣ ਮਹਾਸਭਾ ਤੋਂ ਲੈ ਕੇ ਚਾਣਕਿਆ ਸੇਨਾ ਤੱਕ ਹਰ ਕੋਈ ਮੈਦਾਨ ਦੇ ਵਿੱਚ ਆ ਗਿਆ। ਦੱਸ ਦਈਏ ਕਿ ਮੀਟਿੰਗ ਦੇ ਵਿੱਚ ਇਹ ਵੀ ਐਲਾਨ ਕੀਤਾ ਗਿਆ ਕਿ ਜੋ ਵੀ ਡਾਇਰੈਕਟਰ ਅਨੁਰਾਗ ਕਸ਼ਯਪ ਦਾ ਮੂੰਹ ਕਾਲਾ ਕਰੇਗਾ, ਉਸ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਇੱਥੇ ਗੀਤਕਾਰ ਜਿਹੜੇ ਮਨੋਜ ਨੇ, ਉਹਨਾਂ ਨੇ ਟਵਿੱਟਰ ਤੇ ਵੀ ਉਹਨਾਂ ਨੂੰ ਫਟਕਾਰ ਲਗਾਈ ਹੈ। ਉਹਨਾਂ ਦੇ ਖਿਲਾਫ ਜੈਪੁਰ 'ਚ ਮਾਮਲਾ ਵੀ ਦਰਜ ਕੀਤਾ ਗਿਆ ਤੇ ਹੁਣ ਇਹ ਦੇਖਣਾ ਬਾਕੀ ਹੋਵੇਗਾ ਕਿ ਅਨੁਰਾਗ ਕਸ਼ਯਪ ਦੇ ਇਸ ਬਿਆਨ ਤੋਂ ਕੀ ਕਿਵੇਂ ਉਹ ਇਸ ਬਿਆਨ ਤੋਂ ਨਿਕਲਦੇ ਨੇ ਤੇ ਵਿਵਾਦ ਉਹਨਾਂ ਦੀ ਅਗਲੀ ਫਿਲਮ ਤੱਕ ਕਿੰਨਾ ਕੁ ਦੇਰ ਤੱਕ ਚੱਲਦਾ ਹੈ। ਤਾਂ ਹੁਣ ਗੱਲ ਕਰਦੇ ਹਾਂ ਪੰਜਾਬੀ ਅਦਾਕਾਰਾ ਅਤੇ ਸਿੰਗਰ ਜਿਨ੍ਹਾਂ ਦਾ ਮੂਡ ਇਨੀ ਦਿਨੀ ਕਾਫੀ ਜ਼ਿਆਦਾ ਗਰਮ ਚੱਲ ਰਿਹਾ। ਹੰਗਾਮਾ ਉਦੋਂ ਹੋਇਆ ਜਦੋਂ ਹਿਮਾਂਸ਼ੀ ਖੁਰਾਨਾ ਨੇ ਇੰਸਟਾਗ੍ਰਾਮ ਸਟੋਰੀ ਤੇ ਇੱਕ ਲੰਮੀ ਚੌੜੀ ਪੋਸਟ ਪਾਈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਅਣਪਛਾਤੇ ਵਿਅਕਤੀ ਦੀਆਂ ਧੱਜੀਆਂ ਉਡਾ ਦਿੱਤੀਆਂ। ਉਹਨਾਂ ਨੇ ਕਿਹਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਬਗੈਰਤ ਵਿਅਕਤੀ ਹੈ ਜੋ ਆਪਣੇ ਆਪ ਨੂੰ ਸੁਪਰਸਟਾਰਸ ਦਾ ਗੋਡ ਫਾਦਰ ਸਮਝਦਾ ਹੈ, ਪਰ ਅਸਲ ਦੇ ਵਿੱਚ ਉਹ ਆਰਟਿਸਟ ਦੀਆਂ ਪਰਸਨਲ ਇਨਫੋਰਮੇਸ਼ਨਸ ਦਾ ਮਿਸਯੂਜ਼ ਕਰਦਾ ਹੈ। ਦੱਸ ਦਈਏ ਕਿ ਹਿਮਾਂਸ਼ੀ ਖੁਰਾਨਾ ਨੇ ਸਾਫ਼ ਕਿਹਾ ਕਿ ਇਹ ਆਦਮੀ ਇੰਡਸਟਰੀ ਦੇ ਵਿੱਚ ਆਉਣ ਵਾਲੀਆਂ ਨਵੀਆਂ ਕੁੜੀਆਂ ਅਤੇ ਨਵੇਂ ਆਰਟਿਸਟ ਨੂੰ ਗੁੰਮਰਾਹ ਕਰ ਰਿਹਾ ਹੈ। ਹਿਮਾਂਸ਼ੀ ਨੇ ਆਪਣੀ ਪੋਸਟ ਦੇ ਵਿੱਚ ਇਹ ਗੱਲ ਲਿਖੀ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਬਗੈਰਤ ਅਤੇ ਦੋ ਕੌੜੀ ਦਾ ਇਨਸਾਨ ਘੁੰਮਦਾ ਫਿਰਦਾ ਹੈ ਅਤੇ ਉਹ ਦਾਅਵਾ ਕਰਦਾ ਹੈ ਕਿ ਵੱਡੇ ਵੱਡੇ ਕਲਾਕਾਰ ਉਸਦੇ ਹੱਥ ਦੇ ਵਿੱਚ ਹਨ ਤੇ ਉਹ ਉਹਨਾਂ ਨੂੰ ਕੰਮ ਦਵਾਉਂਦਾ ਹੈ, ਪਰ ਸੱਚਾਈ ਹੈ ਕਿ ਉਹ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਹੈ। ਹਿਮਾਂਸ਼ੀ ਨੇ ਇਸ ਗੱਲ ਦਾ ਵੀ ਖੁਲਾਸਾ ਕੀਤਾ ਕਿ ਉਹ ਵਿਅਕਤੀ ਉਹਨਾਂ ਬਾਰੇ ਵੀ ਝੂਠੀਆਂ ਗੱਲਾਂ ਫੈਲਾ ਰਿਹਾ ਹੈ। ਇੱਥੋਂ ਤੱਕ ਕਿ ਇੱਕ ਲੜਕੀ ਨੇ ਉਹਨਾਂ ਦੀ ਟੀਮ ਨੂੰ ਮੈਸੇਜ ਕਰਕੇ ਇਸ ਸੰਬੰਧੀ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ, ਜਿਸ ਤੋਂ ਬਾਅਦ ਹਿਮਾਂਸ਼ੀ ਦਾ ਸਬਰ ਟੁੱਟ ਗਿਆ। ਹੁਣ ਉਹੀ ਵਿਅਕਤੀ ਲੜਕੀਆਂ ਨੂੰ ਝੂਠੇ ਸੁਪਨੇ ਦਿਖਾ ਰਿਹਾ ਹੈ ਤੇ ਹਿਮਾਂਸ਼ੀ ਦੇ ਨਾਂ ਦੀ ਵਰਤੋਂ ਕਰ ਰਿਹਾ ਹੈ। ਤਾਂ ਹਿਮਾਂਸ਼ੀ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਇਸ ਵਿਅਕਤੀ ਤੋਂ ਅਲਰਟ ਰਹਿਣ ਦੀ ਚੇਤਾਵਨੀ ਵੀ ਦਿੱਤੀ ਹੈ। ਤਾਂ ਇਸ ਵਾਰ ਤਾਂ ਹਿਮਾਂਸ਼ੀ ਦਾ ਜਿਹੜਾ ਗੁੱਸਾ ਹੈ ਉਹ ਸੀਮਾ ਤੋਂ ਬਾਹਰ ਹੋ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਉਹਨਾਂ ਸਾਹਮਣੇ ਆਵੇਗਾ ਜਾਂ ਨਹੀਂ, ਪਰ ਫਿਲਹਾਲ ਇਸ ਪੋਸਟ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਭੂਚਾਲ ਜ਼ਰੂਰ ਲਿਆ ਦਿੱਤਾ ਹੈ। ਸੋ ਦੋਸਤੋ, ਅੱਜ ਦੇ ਮਨੋਰੰਜਨ ਜਗਤ ਦੇ ਵਿੱਚ ਡਰਾਮਾ ਵੀ ਸੀ, ਇਨਸਾਨੀਅਤ ਵੀ ਸੀ ਅਤੇ ਮਸਾਲਾ ਵੀ ਭਰਪੂਰ ਸੀ, ਕੰਟਰੋਵਰਸੀਜ਼ ਦਾ ਤੜਕਾ ਵੀ ਸੀ। ਮਿਲਾਂਗੇ ਕੱਲ ਨੂੰ ਹੋਰ ਤਾਜ਼ਾ ਖਬਰਾਂ ਦੇ ਨਾਲ, ਤਦ ਤੱਕ ਦੇ ਲਈ ਦੇਖਦੇ ਰਹੋ ਦਾ ਪ੍ਰੋਗਰਾਮ ਗਲੈਮਰ ਗੌਸਿਪ ਸਿਰਫ ਦ ਟੀਵੀ ਐਨਆਰਆਈ ਤੇ।